ਉਹਨਾਂ ਬੱਚਿਆਂ ਨੂੰ ਭਵਿੱਖ ਵਿੱਚ ਹੋਰ ਵਧੀਆ ਸਹੂਲਤਾਂ ਦੇਣ ਦੇ ਮੱਦੇਨਜ਼ਰ ਨਾਲ AC ਲਾਉਣ ਲਈ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਉਹ ਦਾਨੀ ਸੱਜਣਾ ਤੇ ਅਧਿਆਪਕਾਂ, ਸੇਵਾ ਮੁਕਤ ਅਧਿਆਪਕਾਂ ਤੇ ਸਮਾਜ ਸੇਵਕਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ। ਸਭ ਤੋਂ ਪਹਿਲਾਂ ਸਾਡੇ ਮਲਟੀਪਲ ਹਾਲ ਵਿਦਿਆਰਥੀਆਂ ਦੇ ਫੰਕਸ਼ਨਾਂ ਲਈ ਬਣਿਆ ਸੀ। ਉੱਥੇ 3 AC ਸਾਡੇ ਸੇਵਾ ਮੁਕਤ ਅਧਿਆਪਕਾਂ ਵੱਲੋਂ ਦਾਨ ਵਿੱਚ ਦਿੱਤੇ ਗਏ ਸਨ। ਉਸ ਤੋਂ ਬਾਅਦ ਕਲਾਸਾਂ ਲਈ 2 ਦਾਨੀ ਸੱਜਣਾ ਵੱਲੋਂ ਸਹਿਯੋਗ ਮਿਲਿਆ। ਇੱਕ ਇੱਥੋਂ ਅਧਿਆਪਕ ਬਦਲ ਕੇ ਜਾ ਚੁੱਕੇ ਸਨ, ਇੱਕ ਸਮਾਜ ਸੇਵਕ ਸਨ। ਬੱਚਿਆਂ ਦੀ ਫਿਟਨੈਸ ਲਈ ਸਰ ਅਸੀਂ ਬੱਚਿਆਂ ਨੂੰ ਖੇਡਾਂ, ਸਕਾਊਟ ਗਾਈਡ, NSS activity ਵਿੱਚ ਇਨਵੋਲਵ ਕਰਦੇ ਹਾਂ। ਸਾਡੇ ਬੱਚਿਆਂ ਨੇ ਇਸ ਸਾਲ ਬਹੁਤ ਹੀ ਵੱਡੀ ਤਦਾਦ ਦੇ ਵਿੱਚ ਸਟੇਟ ਦੀਆਂ ਖੇਡਾਂ ਦੇ ਵਿੱਚੋਂ ਮੈਡਲ ਲਏ ਨੇ।
ਬਠਿੰਡਾ ਜ਼ਿਲ੍ਹੇ ਦਾ ਪਹਿਲਾ ਇੱਕ ਸਰਕਾਰੀ ਸਕੂਲ ਜਿੱਥੇ ਹਰ ਇੱਕ ਕਲਾਸ ਦੇ ਵਿੱਚ AC ਲਾਇਆ ਗਿਆ, ਜਿਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਜਿੱਥੇ ਗਰਮੀ ਤੋਂ ਰਾਹਤ ਪਾਈ ਜਾ ਰਹੀ ਹੈ, ਉੱਥੇ ਅਧਿਆਪਕਾਂ ਵੱਲੋਂ ਇੱਕ ਵੱਖਰਾ ਅਤੇ ਪਹਿਲ ਕਦਮੀ ਉਪਰਾਲਾ ਕੀਤਾ ਜਾ ਰਿਹਾ। ਪ੍ਰਿੰਸੀਪਲ ਗੁਰਮੇਲ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਪਹਿਲਾ ਜ਼ਿਲ੍ਹੇ ਦਾ ਅਜਿਹਾ ਸਕੂਲ ਹੈ ਜਿੱਥੇ ਹਰ ਇੱਕ ਜਮਾਤ ਦੇ ਵਿੱਚ AC ਲਾਇਆ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਇਹ ਉਪਰਾਲਾ ਕਰਨਾ?
ਸਰ, ਇਹ ਸਕੂਲ ਆਫ ਐਮੀਨੈਂਸ ਪਰਸਰਾਮ ਨਗਰ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਤੇ ਮਾਨਯੋਗ ਸਿੱਖਿਆ ਮੰਤਰੀ ਜੀ ਦੀ ਯੋਗ ਅਗਵਾਈ ਹੇਠ ਹਰ ਤਰ੍ਹਾਂ ਦਾ ਆਧੁਨਿਕ ਫਰਨੀਚਰ ਸਰਕਾਰ ਵੱਲੋਂ ਦਿੱਤਾ ਗਿਆ ਸਾਨੂੰ। ਕੰਪਿਊਟਰ ਲੈਬ ਲਈ ਬਹੁਤ ਅੱਛਾ ਇਨਫਰਾਸਟ੍ਰਕਚਰ ਦਿੱਤਾ ਗਿਆ ਹੈ। ਲਾਇਬ੍ਰੇਰੀ ਬਹੁਤ ਮਾਡਰਨ ਢੰਗ ਨਾਲ ਦਿੱਤੀ ਗਈ ਹੈ ਤੇ ਹੁਣ ਸਕੂਲ ਆਫ ਐਮੀਨੈਂਸ ਵਿੱਚ ਇਸ ਸਕੂਲ ਵਿੱਚ ਦਾਖਲ ਹੋਣ ਵਾਲੇ ਬੱਚਿਆਂ ਨੇ ਬੇਹੱਦ ਰੁਚੀ ਦਿਖਾਈ ਹੈ। ਸਾਡੇ 9ਵੀਂ ਤੇ 11ਵੀਂ ਚ ਦਾਖਲ ਹੋਣ ਵਾਲੇ ਬੱਚਿਆਂ ਦੇ ਗਿਣਤੀ ਜਿਹੜੀ ਹਜ਼ਾਰਾਂ ਵਿੱਚ ਸੀ ਜਿਨ੍ਹਾਂ ਨੇ ਟੈਸਟ ਦਿੱਤਾ ਹੈ, ਤਾਂ ਉਹਨਾਂ ਬੱਚਿਆਂ ਨੂੰ ਭਵਿੱਖ ਵਿੱਚ ਹੋਰ ਵਧੀਆ ਸਹੂਲਤਾਂ ਦੇਣ ਦੇ ਮੱਦੇਨਜ਼ਰ ਨਾਲ AC ਲਾਉਣ ਲਈ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਉਹ ਦਾਨੀ ਸੱਜਣਾ ਤੇ ਅਧਿਆਪਕਾਂ, ਸੇਵਾ ਮੁਕਤ ਅਧਿਆਪਕਾਂ ਤੇ ਸਮਾਜ ਸੇਵਕਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ। ਸਾਨੂੰ ਪੂਰਨ ਉਮੀਦ ਆ ਵੀ ਇਸ ਸਾਲ ਅਸੀਂ ਸਾਡੇ ਐਮੀਨੈਂਸ ਬਲਾਕ ਨੂੰ AC ਕਰਨ ਵਿੱਚ ਕਾਮਯਾਬ ਹੋ ਜਾਵਾਂਗੇ।
ਕਹਿੰਦੇ ਕਲਾਸਾਂ ਵਿੱਚ ਵੀ AC ਲਾਇਆ ਹੈ ਗਿਆ, ਕਿਹੜੇ ਅਧਿਆਪਕਾਂ ਦੀ ਮਦਦ ਕੀਤੀ ਹੈ? ਕਹਿੰਦੇ ਜੋ ਇੱਥੇ ਰਿਟਾਇਰ ਹੋ ਚੁੱਕੇ ਸੀ ਉਹਨਾਂ ਦਾਨੀ ਸੱਜਣਾ ਵੱਲੋਂ ਮਦਦ ਕੀਤੀ ਗਈ ਹੈ, ਕੁਝ ਅਧਿਆਪਕਾਂ ਵੱਲੋਂ ਵੀ ਕੀਤੀ ਗਈ ਹੈ।
ਇਹ ਬਿਲਕੁਲ ਠੀਕ ਹੈ ਜੀ। ਸਭ ਤੋਂ ਪਹਿਲਾਂ ਸਾਡੇ ਮਲਟੀਪਲ ਹਾਲ ਵਿਦਿਆਰਥੀਆਂ ਦੇ ਫੰਕਸ਼ਨਾਂ ਲਈ ਬਣਿਆ ਸੀ। ਉੱਥੇ 3 AC ਸਾਡੇ ਸੇਵਾ ਮੁਕਤ ਅਧਿਆਪਕਾਂ ਵੱਲੋਂ ਦਾਨ ਵਿੱਚ ਦਿੱਤੇ ਗਏ ਸਨ। ਉਸ ਤੋਂ ਬਾਅਦ ਕਲਾਸਾਂ ਲਈ 2 ਦਾਨੀ ਸੱਜਣਾ ਵੱਲੋਂ ਸਹਿਯੋਗ ਮਿਲਿਆ। ਇੱਕ ਇੱਥੋਂ ਅਧਿਆਪਕ ਬਦਲ ਕੇ ਜਾ ਚੁੱਕੇ ਸਨ, ਇੱਕ ਸਮਾਜ ਸੇਵਕ ਸਨ ਤੇ ਕੁਝ ਦਾਨ ਸਾਡੇ ਅਧਿਆਪਕਾਂ ਨੇ ਵਿੱਚ ਪਾਇਆ, ਤਾਂ ਉਹ ਦੋਹੇ ਐਮੀਨੈਂਸ ਦੇ ਜਿਹੜੇ ਰੂਮ ਹੈ ਉਹ AC ਹੋ ਚੁੱਕੇ ਹੈ ਤੇ ਅਗਲੇ ਰੂਮ ਲਈ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ।
ਹੋਰ ਕੀ ਇਲਾਵਾ, AC ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਸਕੂਲ ਦੀ ਸਿੱਖਿਆ ਨੂੰ ਲੈ ਕੇ, ਕਹਿੰਦੇ CCTV ਕੈਮਰੇ ਹਰ ਇੱਕ ਕਲਾਸ ਦੇ ਵਿੱਚ ਉਪਲਬਧ ਆ, ਹਰਿਆਲੀ ਨੂੰ ਵਾਤਾਵਰਨ ਨੂੰ ਬਚਾਉਣ ਨੂੰ ਲੈ ਕੇ ਕਿਹੜੇ ਉਪਰਾਲੇ ਕੀਤੇ ਗਏ ਨੇ ਸਕੂਲ ਦੇ?
ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਹੀ ਇਹ ਇਨਫਰਾਸਟ੍ਰਕਚਰ ਸਾਨੂੰ ਉਪਲਬਧ ਕਰਾਇਆ ਗਿਆ ਹੈ। ਇਸ ਸਕੂਲ ਦੇ ਹਰ ਕਲਾਸਰੂਮ ਵਿੱਚ wall clock, soft board, green board, projector, ਉਹਨਾਂ ਦੇ ਨਾਲ ਨਾਲ ਹੀ CCTV camera ਤੇ ਸਾਊਂਡ ਦਾ ਪ੍ਰਬੰਧ ਹੋ ਚੁੱਕਿਆ ਹੈ। ਤੇ ਵਾਤਾਵਰਨ ਨੂੰ ਬਚਾਉਣ ਲਈ ਇਹਦੇ ਬਾਹਰਲੇ ਪਾਸੇ ਅਸੀਂ ਜਿਹੜੇ ਬਹੁਤ ਸੋਹਣੇ ਦਰਖਤ ਲਾਏ ਨੇ, ਤਾਂ ਹੁਣ ਅਸੀਂ ਉਸੇ ਮੁਹਿੰਮ ਨੂੰ ਹੋਰ ਅੱਗੇ ਵਧਾਵਾਂਗੇ ਤੇ ਸਾਨੂੰ ਦਾਨੀ ਸੱਜਣਾ ਵੱਲੋਂ ਵੀ ਇੱਥੇ ਸਹਿਯੋਗ ਮਿਲ ਰਿਹਾ ਹੈ।
ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਜੇਕਰ ਗੱਲ ਕੀਤੀ ਜਾਏ ਤਾਂ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਇਹ ਸਰਕਾਰੀ ਸਕੂਲ। ਜਦੋਂ ਤੁਸੀਂ ਆਏ ਸੀ ਉਸ ਸਮੇਂ ਬੱਚੇ ਕਿੰਨੇ ਸੀ, ਹੁਣ ਕਿੰਨੇ ਸ਼ਿਫਟਾਂ ਦੇ ਵਿੱਚ ਕਲਾਸ ਲੱਗਦੀ ਹੈ ਤੇ ਕਿੰਨੇ ਬੱਚੇ ਆਉਂਦੇ ਸੀ?
ਇਹ ਸਰ, ਮੈਂ ਇਸ ਸਕੂਲ ਦੇ ਵਿੱਚ 2020 ਦੇ ਵਿੱਚ ਜੁਆਇਨ ਕੀਤਾ ਸੀ, ਉਸ ਸਮੇਂ 1260 ਬੱਚੇ ਸਨ, ਤਾਂ ਹੁਣ 2230 ਬੱਚੇ ਇੱਥੇ ਦਾਖਲ ਹੋ 2230 ਬੱਚੇ ਦਾਖਲ ਹੋ ਚੁੱਕੇ ਹਨ ਤੇ ਦਾਖਲੇ ਹਲੇ ਚੱਲ ਰਹੇ ਹਨ।
ਬੱਚੇ ਦੀ ਫਿਟਨੈਸ ਦਾ ਧਿਆਨ ਰੱਖਦੇ ਹੋਏ ਕਿੰਨੀ ਵਾਰ ਮੈਡੀਕਲ ਕੈਂਪ ਲਾਇਆ ਜਾਂਦਾ, ਕਿਸ ਤਰ੍ਹਾਂ ਦੀ ਸਹੂਲਤ ਮੈਡੀਕਲ ਦਿੱਤੀ ਜਾਂਦੀ ਉਹਨਾਂ ਨੂੰ?
ਬੱਚਿਆਂ ਦੀ ਫਿਟਨੈਸ ਲਈ ਸਰ ਅਸੀਂ ਬੱਚਿਆਂ ਨੂੰ ਖੇਡਾਂ, ਸਕਾਊਟ ਗਾਈਡ, NSS activity ਵਿੱਚ ਇਨਵੋਲਵ ਕਰਦੇ ਹਾਂ। ਸਾਡੇ ਬੱਚਿਆਂ ਨੇ ਇਸ ਸਾਲ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਸਟੇਟ ਦੀਆਂ ਖੇਡਾਂ ਦੇ ਵਿੱਚੋਂ ਮੈਡਲ ਲਏ ਨੇ, ਖੇਡਾਂ ਵਤਨ ਪੰਜਾਬ ਚੋਂ ਲਏ ਨੇ। ਸਾਡੇ ਬੱਚੇ ਨੈਸ਼ਨਲ ਗੇਮਾਂ ਦੇ ਵਿੱਚੋਂ ਵੀ ਮੈਡਲ ਲੈ ਕੇ ਆਏ ਨੇ। ਇਸ ਦੇ ਨਾਲ ਹੀ ਇਸ ਸਕੂਲ ਵਿੱਚ ਸਿਹਤ ਵਿਭਾਗ ਦੇ ਸਹਿਯੋਗ ਨਾਲ ਹਰ 6 ਮਹੀਨਿਆਂ ਬਾਅਦ ਹਰੇਕ ਬੱਚੇ ਦੀ ਜਨਰਲ ਚੈੱਕਅਪ ਕਰਵਾਈ ਜਾਂਦੀ ਹੈ।
ਸਰ, ਮੈਡੀਕਲ ਕੈਂਪ।
ਅੱਜ ਵੀ ਮੈਡੀਕਲ ਟੀਮ ਆਈ ਹੋਈ ਹੈ ਤੇ ਉਹ ਚੈੱਕਅਪ ਕੀਤਾ ਜਾ ਰਿਹਾ। ਜਿੰਨਾ ਬੱਚਿਆਂ ਨੂੰ ਐਨਕ ਦੀ ਜ਼ਰੂਰਤ ਹੁੰਦੀ ਹੈ, ਉਹ ਪ੍ਰੋਵਾਈਡ ਕਰਾ ਦਿੱਤੀ ਜਾਂਦੀ ਹੈ। ਮੈਡੀਸਨ ਲਈ ਵੀ ਇੱਧਰੋਂ ਦਿੱਤਾ ਜਾਂਦਾ ਹੈ। ਜੇ ਕੋਈ ਮੇਜਰ ਏਲਮੈਂਟ ਹੈ ਤਾਂ ਉਹਦੇ ਲਈ ਵੀ ਸਾਨੂੰ ਡਿਪਾਰਟਮੈਂਟ ਹੈ ਜਿਹੜਾ ਰਿਕਮੈਂਡ ਕਰਦਾ ਹੈ।
ਅਗਲਾ ਟੀਚਾ ਕੀ ਰਹੂਗਾ ਆਪਣੇ ਅਧਿਆਪਕਾਂ ਦਾ, ਹੋਰ ਸਕੂਲ ਨੂੰ ਨਿਖਾਰਨ ਲਈ ਕਿਸ ਤਰ੍ਹਾਂ ਕੀਤਾ?
ਸਾਡਾ ਅਗਲਾ ਮਿਸ਼ਨ ਜੀ, ਪਹਿਲਾ ਸਾਡਾ ਮਿਸ਼ਨ ਸੀ ਕੁਆਲੀਟੇਟਿਵ ਐਜੂਕੇਸ਼ਨ। ਸਾਡੇ ਬੱਚੇ ਮੈਰਿਟਾਂ ਵਿੱਚ ਆਉਣੇ ਸ਼ੁਰੂ ਹੋ ਗਏ ਹਨ। ਅਗਲੇ ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਪੇਸ ਪ੍ਰੋਜੈਕਟ ਦੇ ਤਹਿਤ ਨੀਟ ਤੇ JEE ਲਈ ਕੋਚਿੰਗ ਚਾਲੂ ਹੈ। ਇਸ ਸਾਲ ਵੀ ਸਾਡੇ 11 ਬੱਚੇ ਲੁਧਿਆਣਾ ਵਿਖੇ ਰੈਜ਼ੀਡੈਂਸ਼ੀਅਲ ਕੈਂਪ ਲਾ ਕੇ ਆਏ ਹਨ ਨੀਟ ਤੇ JEE ਲਈ। ਅਸੀਂ ਇਸ ਤਰ੍ਹਾਂ ਅੱਗੇ ਵਧ ਰਹੀ ਹੈ ਮੇਰੀ ਟੀਮ ਤੇ ਸਾਡੇ ਵਿਦਿਆਰਥੀ ਵੀ, ਅਗਲੇ ਨੀਟ ਤੇ JEE ਦੇ ਰਿਜ਼ਲਟਾਂ ਦੇ ਵਿੱਚ ਅਸੀਂ ਬਹੁਤ ਅੱਛੇ ਰਿਜ਼ਲਟ ਦੇਵਾਂਗੇ।
ਇਸੇ ਸਕੂਲ ਦੇ ਅਧਿਆਪਕ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਕਿ ਹੋਰ ਵੀ ਵੱਡੀ ਗਿਣਤੀ ਵਿੱਚ ਇਸ ਸਕੂਲ ਦੇ ਵਿੱਚ ਹੋਰ ਵੀ ਵੱਖਰੇ ਉਪਰਾਲੇ ਕੀਤੇ ਜਾਣਗੇ ਤੇ ਪੰਜਾਬ ਸਰਕਾਰ ਦੇ ਸਹਿਯੋਗ ਨਾਲ। ਬਠਿੰਡਾ ਤੋਂ ਵਿਕਰਮ ਕੁਮਾਰ, ਸਪੋਕਸਮੈਨ।